ਝਾਰਖੰਡ ਦੀ ਰਾਜਧਾਨੀ ਰਾਂਚੀ ਦੇ ਵਿੱਚ ਈਡੀ ਦੇ ਵੱਲੋਂ ਕਈ ਥਾਵਾਂ ਤੇ ਬੀਤੇ ਦਿਨ ਛਾਪੇਮਾਰੀ ਕੀਤੀ ਗਈ ਸੀ, ਤਾਂ ਇਸ ਦੌਰਾਨ ਝਾਰਖੰਡ ਦੇ ਪੇਂਡੂ ਵਿਕਾਸ ਮੰਤਰੀ ਆਲਮਗੀਰ ਆਲਮ ਦੇ ਪੀਏ ਸੰਜੀਵ ਲਾਲ ਦੇ ਘਰ ਇੱਕ ਕੰਮ ਕਰਨ ਵਾਲੇ ਨੌਕਰ ਦੇ ਘਰ ਜਦੋਂ ਈਡੀ ਦੇ ਵੱਲੋਂ ਛਾਪਾ ਮਾਰਿਆ ਗਿਆ ਤਾਂ ਅਧਿਕਾਰੀਆਂ ਦੇ ਹੋਸ਼ ਉੱਡ ਗਏ। ਲਗਾਤਾਰ ਕਈ ਘੰਟਿਆਂ ਦੀ ਰੇਡ ਤੋਂ ਬਾਅਦ ਈਡੀ ਦੇ ਵੱਲੋਂ ਪੈਂਤੀ ਕਰੋੜ ਤੇਈ ਲੱਖ ਰੁਪਏ ਦੀ ਨਕਦੀ ਜ਼ਬਤ ਕੀਤੀ ਗਈ ਹੈ। ਇਹ ਵੀਡੀਓ ਸਾਹਮਣੇ ਆਈ ਹੈ ਜਿੱਥੇ ਦੇਖਿਆ ਜਾ ਸਕਦਾ ਹੈ ਕਿਵੇਂ ਨੋਟਾਂ ਦੇ ਪਹਾੜ ਲੱਗੇ ਹੋਏ ਨੇ, ਅਧਿਕਾਰੀ ਨੋਟ ਗਿਣਦੇ ਪਏ ਨੇ, ਮਸ਼ੀਨਾਂ ਮੰਗਵਾਉਣੀਆਂ ਪਈਆਂ ਨੇ ਤੇ ਇਹਨਾਂ ਨੋਟਾਂ ਨੂੰ ਦੇਖ ਕੇ ਇੱਕ ਸਕਿੰਟ ਲਈ ਤਾਂ ਅਧਿਕਾਰੀਆਂ ਦੇ ਵੀ ਹੋਸ਼ ਉੱਡ ਗਏ, ਹੱਕੇ ਬੱਕੇ ਰਹਿ ਗਏ ਅਧਿਕਾਰੀ। ਤਾਂ ਭਾਰੀ ਮਾਤਰਾ ਦੇ ਵਿੱਚ ਇਹ ਨਕਦੀ ਬਰਾਮਦ ਕੀਤੀ ਗਈ ਹੈ। ਝਾਰਖੰਡ ਦੇ ਪੇਂਡੂ ਵਿਕਾਸ ਮੰਤਰੀ ਨੇ ਆਲਮਗੀਰ ਆਲਮ, ਜਿਨ੍ਹਾਂ ਦੇ ਪੀਏ ਸੰਜੀਵ ਲਾਲ ਦੇ ਘਰ ਇੱਕ ਕੰਮ ਕਰਨ ਵਾਲਾ ਨੌਕਰ ਹੈ, ਜਿਸ ਦੇ ਘਰ ਈਡੀ ਦੇ ਵੱਲੋਂ ਇਹ ਛਾਪਾ ਮਾਰਿਆ ਗਿਆ। ਤਾਂ ਬੀਤੇ ਦਿਨ ਦੀ ਇਹ ਘਟਨਾ ਹੈ, ਜਦੋਂ ਸਵੇਰੇ ਈਡੀ ਛਾਪਾ ਮਾਰਨ ਲਈ ਪਹੁੰਚਦੀ ਹੈ ਤਾਂ ਦੇਰ ਰਾਤ ਤੱਕ ਇਹ ਛਾਪੇਮਾਰੀ ਚੱਲਦੀ ਹੈ ਤੇ ਇਸ ਦੌਰਾਨ ਈਡੀ ਦੇ ਵੱਲੋਂ ਪੈਂਤੀ ਕਰੋੜ ਤੇਈ ਲੱਖ ਰੁਪਏ ਦੀ ਨਕਦੀ ਜ਼ਬਤ ਕੀਤੀ ਗਈ ਹੈ। ਅਧਿਕਾਰੀਆਂ ਦੇ ਹੋਸ਼ ਉੱਡ ਜਾਂਦੇ ਨੇ, ਨੋਟ ਗਿਣਨ ਲਈ ਮਸ਼ੀਨਾਂ ਮੰਗਵਾਉਣੀਆਂ ਪਈਆਂ ਨੇ, ਪਰ ਅਧਿਕਾਰੀ ਇਹਨਾਂ ਨੋਟਾਂ ਨੂੰ ਗਿਣਦੇ ਗਿਣਦੇ ਥੱਕ ਗਏ ਨੇ। ਦੱਸਦੇ ਕਿ ਛਾਪੇਮਾਰੀ ਦੌਰਾਨ ਈਡੀ ਦੀ ਟੀਮ ਸੈਲ ਸਿਟੀ ਸਮੇਤ ਕਈ ਥਾਵਾਂ ਤੇ ਛਾਪੇਮਾਰੀ ਲਈ ਪਹੁੰਚੀ ਸੀ। ਦੱਸਦੇ ਕਿ ਜਾਂਚ ਏਜੰਸੀ ਨੇ ਵਰਿੰਦਰ ਰਾਮ ਮਾਮਲੇ ਦੇ ਵਿੱਚ ਮੰਤਰੀ ਆਲਮਗੀਰ ਆਲਮ ਤੇ ਇਹ ਸ਼ਿਕੰਜਾ ਕੱਸਿਆ ਹੈ। ਦੱਸਦੇ ਕਿ ਇਸ ਤੋਂ ਪਹਿਲਾਂ ਵਰਿੰਦਰ ਰਾਮ ਨੂੰ ਟੈਂਡਰ ਕਮਿਸ਼ਨ ਘੋਟਾਲੇ ਮਾਮਲੇ ਦੇ ਵਿੱਚ ਮੁਅੱਤਲ ਕੀਤਾ ਗਿਆ ਸੀ, ਉਹਨਾਂ ਦੇ ਖਿਲਾਫ ਜਾਂਚ ਚੱਲ ਰਹੀ ਹੈ ਤੇ ਇਸੇ ਮਾਮਲੇ ਦੇ ਵਿੱਚ ਹੁਣ ਈਡੀ ਨੇ ਮੰਤਰੀ ਆਲਮਗੀਰ ਆਲਮ ਤੇ ਵੀ ਸ਼ਿਕੰਜਾ ਕੱਸਿਆ ਹੈ।
उसी में आ जाइए।
ज्वेलरी था दिखाओ। पहले तो नहीं।